ਮਸ਼ਹੂਰ ਸੂਫੀ ਗਾਇਕ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦੀ ਅੰਤਿਮ ਅਰਦਾਸ ਜਲੰਧਰ ਦੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਵਿਖੇ ਕੀਤੀ ਗਈ। ਇਸ ਮੌਕੇ ਜਿੱਥੇ ਬਾਲੀਵੁੱਡ ਤੋਂ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਅੰਤਿਮ ਅਰਦਾਸ ਵਿੱਚ ਹਿੱਸਾ ਲੈਣ ਲਈ ਪਹੁੰਚੇ। ਇਸ ਦੇ ਇਲਾਵਾ ਭਾਜਪਾ ਆਗੂ ਸ਼ਵੇਤ ਮਲਿਕ ਸਮੇਤ ਹੋਰ ਕਈ ਸਿਆਸੀ ਆਗੂ ਵੀ ਪਹੁੰਚੇ ਅਤੇ ਪਰਿਵਾਰ ਨਾਲ ਦੁੱਖ ਵੰਡਾਇਆ।
ਤੇ ਮੇਰਾ ਤੇ ਬਹੁਤ ਲੰਬਾ ਪੁਰਾਣਾ ਰਿਸ਼ਤਾ ਜੀ। ਮੈਂ ਉੱਨੀ ਸੌ ਤਰਾਨਵੇਂ ਚ ਪਹਿਲੀ ਵਾਰੀ ਉਹਨਾਂ ਦੇ ਦਰਸ਼ਨ ਕੀਤੇ ਸੀ, ਤਾਂ I was just I was just twenty-one, ਮੈਂ ਇੱਕੀ ਸਾਲ ਦਾ ਸੀਗਾ, ਤਾਂ ਮੈਨੂੰ ਇਵੇਂ ਲੱਗ ਰਿਹਾ ਸੀ ਕਿ ਜਿਵੇਂ ਮੈਂ ਆਪ ਅ, ਕਿਸੇ ਮਾਂ ਨੂੰ ਮਿਲ ਰਿਹਾ। ਸੋ ਉਸ ਦਿਨ ਤੋਂ ਲੈ ਕੇ ਅੱਜ ਤੱਕ ਹੰਸ ਭਾਜੀ ਨੂੰ ਮੈਂ ਫਾਦਰਲੀ ਟਰੀਟ ਕਰਦਾ ਜੀ ਤੇ ਉਹਨਾਂ ਨੂੰ ਮਦਰਲੀ। ਸੋ ਬਹੁਤ ਔਖਾ ਆ। ਬਾਕੀ ਅ, ਵਿਅਕਤੀ ਆਪਣੇ ਮਾਂ ਨੂੰ, ਪਿਤਾ ਨੂੰ ਆਪਣੇ ਜੀਵਨ 'ਚੋਂ ਕਦੇ ਵੀ ਮਨਫੀ ਨਹੀਂ ਕਰ ਸਕਦਾ। ਔਰ ਬੱਚਿਆਂ ਲਈ ਹਲੇ ਬੱਚੇ, ਮੈਂ ਉਹਨਾਂ ਨੂੰ, ਮੈਨੂੰ ਤਾਂ ਬੱਚੇ ਲੱਗਦੇ ਦੋਵੇਂ ਹੀ, ਨਵਰਾਜ ਤੇ ਯੁਵਰਾਜ, ਕਿ ਮੈਨੂੰ ਲੱਗਦਾ ਕਿ ਹਲੇ ਉਹਨਾਂ 'ਚ ਇੰਨੀ ਮੈਚੁਰਿਟੀ ਨਹੀਂ ਆਈ ਕਿ ਮਾਂ ਤੋਂ ਬਿਨਾਂ ਕਿਸ ਤਰ੍ਹਾਂ ਜੀਣਾ ਆ। ਬੱਚੇ ਅੰਡਰ ਸ਼ੈਲਟਰ ਪਲੇ ਆ, ਹੰਸ ਭਾਜੀ ਦੀ ਪਰਸਨੈਲਿਟੀ, ਮਾਂ ਦੀ, ਸੋ ਹਲੇ ਉਹਨਾਂ ਨੂੰ ਇਸ ਤਰ੍ਹਾਂ ਦਾ ਜੀਣਾ ਸਿੱਖਿਆ ਨਹੀਂ ਹੈ। ਬਹੁਤ ਔਖਾ ਆ। ਔਰ ਭਾਜੀ ਲਈ ਵੀ ਅਸੀਂ ਸਭ ਲੋਕ ਜਿਹੜੇ ਜਿੰਨਾ ਟਰੈਵਲ ਇੰਟਰਨੈਸ਼ਨਲ, ਨੈਸ਼ਨਲ, ਸਟੇਟ ਜ਼ਿਆਦਾ ਰਹਿੰਦਾ, ਉਹਨਾਂ ਉਹ ਤਾਂ ਹੀ ਕਰ ਸਕਦੇ ਜੇ ਪਰਿਵਾਰਾਂ 'ਚ ਅ, ਔਰਤਾਂ ਘਰ 'ਚ ਬੈਠੀਆਂ ਉਹ ਠੀਕ ਤਰੀਕੇ ਨਾਲ ਚਲਾ ਸਕਦੀਆਂ। ਸੋ ਬਹੁਤ ਨਿੱਜੀ ਲਾਸ ਆ ਸਾਡੇ ਸਾਰਿਆਂ ਲਈ ਵੀ। ਮੈਨੂੰ ਇਵੇਂ ਹੀ ਲੱਗਿਆ ਜਿਵੇਂ ਮਾਂ ਦਾ ਤੁਰ ਜਾਣਾ।
ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਆਪਾਂ ਨੂੰ ਕਿ ਹੰਸ ਭਾਈ ਦੇ ਪਰਿਵਾਰ ਤੇ ਜਿਹੜਾ ਬਹੁਤ ਵੱਡਾ ਝਟਕਾ ਲੱਗਾ ਉਹਨਾਂ ਨੂੰ, ਬਹੁਤ ਵੱਡਾ ਦੁੱਖ ਲੱਗਾ ਉਹਨਾਂ ਨੂੰ, ਬਹੁਤ ਵੱਡਾ ਸਦਮਾ ਪਹੁੰਚਿਆ। ਚਾਹੇ ਸਾਡੇ ਛੋਟੇ ਵੀਰ ਨਵਰਾਜ ਹੰਸ ਹੈ, ਯੁਵਰਾਜ ਹੰਸ ਹੈ, ਜਿਨ੍ਹਾਂ ਦੀ ਮਾਂ ਚਲੀ ਜਾਣਾ, ਹੰਸ ਭਾਜੀ ਉਹਨਾਂ ਦਾ ਜੀਵਨ ਸਾਥੀ ਚਲਾ ਗਿਆ, ਤੇ ਇਸ ਉਮਰ ਦੇ ਪੜਾਅ ਦੇ ਵਿੱਚ ਜੀਵਨ ਸਾਥੀ ਜੀ ਦਾ ਜਾਣਾ ਜਿਹੜਾ ਉਹ ਬਹੁਤ ਹੀ ਦੁਖਦਾਈ ਹੁੰਦਾ। ਸੋ ਅਸੀਂ ਹਮੇਸ਼ਾ ਸੁੱਖ ਦੁੱਖ ਦੇ ਵਿੱਚ ਹੰਸ ਭਾਜੀ ਨਾਲ, ਹੰਸ ਭਾਜੀ ਦੇ ਪਰਿਵਾਰ ਨਾਲ ਅਸੀਂ ਹਮੇਸ਼ਾ ਖੜਦੇ ਰਹੇ ਹਾਂ ਔਰ ਖੜਾਂਗੇ।
ਅੱਜ ਅੰਤਿਮ ਅਰਦਾਸ ਸਤਿਕਾਰਯੋਗ ਬੀਬੀ ਰੇਸ਼ਮ ਕੌਰ ਜੀ, ਜਿਹੜੇ ਕਿ ਸਾਡੇ ਸਾਰਿਆਂ ਦੀ ਮਾਂ, ਸਾਡੇ ਸਾਰਿਆਂ ਦੀ ਬੀਬੀ, ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ, ਅਹ, ਉਹਨਾਂ ਦੀ ਧਰਮ ਪਤਨੀ, ਜਿੱਥੇ ਕਿ ਅਸੀਂ ਜਲੰਧਰ ਵਾਲੇ ਹੋਸਟ ਆ, ਆ ਸੇਵਾ ਚ ਉਦੋਂ ਦੇ ਲੱਗੇ ਹੋਏ ਆ। ਪਰ ਅਸੀਂ ਨਾਲ ਇਹ ਵੀ ਗੱਲ ਹੈ ਕਿ ਬੀਬੀ ਜੀ ਦਾ ਸਾਡਾ ਸਾਰੇ ਅਹ, ਛੋਟੇ ਸਿੰਗਰਾਂ ਨਾਲ, ਬਹੁਤ ਜ਼ਿਆਦਾ ਛੋਟੇ ਕਲਾਕਾਰਾਂ ਨਾਲ ਇੰਨਾ ਰੱਜ ਕੇ ਮੋਹ ਸੀ ਕਿ ਜਦੋਂ ਕਾਲਜ ਇੱਥੇ ਖਾਲਸਾ ਕਾਲਜ ਮੈਂ ਪੜ੍ਹਦਾ, ਗ੍ਰੈਜੂਏਸ਼ਨ ਕਰਦਾ ਹੁੰਦਾ ਸੀਗਾ, ਤੇ ਉਹ ਆਉਣਾ ਤੇ ਰੋਟੀ ਪਾਣੀ ਉਹ ਖਾ ਜਾਣਾ, ਤੇ ਕਦੇ ਵੀ ਉਹਨੂੰ ਮੱਥੇ ਤਿਊੜੀ ਨਹੀਂ ਪਾਈ, ਹਮੇਸ਼ਾ ਹੀ ਹੱਸ ਕੇ ਸਾਨੂੰ ਕਬੂਲ ਕੀਤਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।